ਧਾਰੀਵਾਲ ਦੁਸਹਿਰਾ ਕਮੇਟੀ ਦਾ ਵਾਈਸ ਪ੍ਰਧਾਨ ਕੁਨਾਲ ਚੱਡਾ ਨੂੰ ਬਣਾਇਆ ਗਿਆ। ਸ਼ਹਿਰ ਧਾਰੀਵਾਲ ਦੁਸਹਿਰਾ ਕਮੇਟੀ ਦੀ ਪਹਿਲੀ ਮੀਟਿੰਗ ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਪੰਜਾਬ ਯੂਥ ਪ੍ਰਧਾਨ ਅਤੇ ਦੁਸਹਿਰਾ ਕਮੇਟੀ ਧਾਰੀਵਾਲ ਦੇ ਪ੍ਰਧਾਨ ਹਨੀ ਮਹਾਜਨ ਦੇ ਪ੍ਰਬੰਧਾਂ ਹੇਠ ਸ੍ਰੀ ਸੰਕਟ ਮੋਚਨ ਮੰਦਰ ਧਾਰੀਵਾਲ ਵਿਖੇ ਹੋਈ, ਜਿਸ ਦੇ ਵਿੱਚ ਕੁਨਾਲ ਚੱਡਾ ਨੂੰ ਦੁਸਹਿਰਾ ਕਮੇਟੀ ਦਾ ਪ੍ਰਧਾਨ ਬਣਾਇਆ ਗਿਆ। ਤੁਹਾਨੂੰ ਦੱਸ ਦਈਏ ਕਿ ਇਸ ਵਾਰ ਦੁਸਹਿਰਾ ਦੋ ਅਕਤੂਬਰ ਦਿਨ ਵੀਰਵਾਰ ਨੂੰ ਬੜੀ ਧੂਮ-ਧਾਮ ਦੇ ਨਾਲ ਧਾਰੀਵਾਲ ਮਿਲ ਗਰਾਊਂਡ ਵਿਖੇ ਮਨਾਇਆ ਜਾਵੇਗਾ। ਇਸ ਵਾਰ ਪਹਿਲਾਂ ਨਾਲੋਂ ਵੀਹ ਵੀਹ ਫੁੱਟ ਉੱਚੇ ਬੁੱਤ ਬਣਾਏ ਜਾਣਗੇ। ਦੁਸਹਿਰਾ ਕਮੇਟੀ ਦੇ ਮੈਂਬਰਾਂ ਨੇ ਇਲਾਕਾ ਨਿਵਾਸੀਆਂ ਨੂੰ ਅਪੀਲ ਕੀਤੀ ਕਿ ਦੋ ਅਕਤੂਬਰ ਦਿਨ ਵੀਰਵਾਰ ਨੂੰ ਧਾਰੀਵਾਲ ਮਿਲ ਗਰਾਊਂਡ ਵਿਖੇ ਪਹੁੰਚ ਕੇ ਦੁਸਹਿਰੇ ਦੀ ਰੌਣਕ ਨੂੰ ਵਧਾਓ। ਇਸ ਮੀਟਿੰਗ ਦੇ ਵਿੱਚ ਦੁਸਹਿਰਾ ਮਨਾਉਣ ਸੰਬੰਧੀ ਵੱਖ-ਵੱਖ ਵਿਚਾਰ ਵਟਾਂਦਰਾ ਵੀ ਕੀਤਾ ਗਿਆ ਅਤੇ ਅਲੱਗ-ਅਲੱਗ ਨੌਜਵਾਨਾਂ ਦੀਆਂ ਡਿਊਟੀਆਂ ਵੀ ਲਗਾਈਆਂ ਗਈਆਂ। ਇਸ ਮੌਕੇ ਤੇ ਦੁਸਹਿਰਾ ਕਮੇਟੀ ਦੇ ਮੈਂਬਰ ਤੋਂ ਇਲਾਵਾ ਧਾਰੀਵਾਲ ਸ਼ਹਿਰ ਵਾਸੀ ਵੀ ਮੌਜੂਦ ਸਨ।
ਪਵਨ ਕੁਮਾਰ ਬਲ ਬੁੱਧੀ ਹਰਹੁ ਕਲੇਸ਼ ਵਿਕਾਰ, ਸਿਆਵਰ ਰਾਮ ਜੈ ਜੈ ਰਾਮ। ਰਾਮ ਦੂਤ ਅਤੁਲਿਤ ਬਲ ਧਾਮਾ, ਅੰਜਨੀ ਪੁੱਤਰ ਪਵਨ ਸੁਤ ਨਾਮਾ। ਮਹਾਵੀਰ ਵਿਕਰਮ ਬਜਰੰਗੀ, ਕੁਮਤਿ ਨਿਵਾਰ ਸੁਮਤ ਕੇ ਸੰਗੀ। ਕੰਚਨ ਬਰਨ ਬਿਰਾਜ ਸੁਬੇਸਾ, ਬਾਣੀ ਗੁਣੀ ਅਤਿ ਚਾਤੁਰ, ਰਾਮ ਕਾਜ ਕਰਿਬੇ ਕੋ ਆਤੁਰ। ਪ੍ਰਭੂ ਚਰਿਤ੍ਰ ਸੁਨਿਬੇ ਕੋ ਰਸੀਆ, ਰਾਮ ਲਖਨ ਸੀਤਾ।
ਜੈ ਸ਼੍ਰੀ ਰਾਮ। ਅੱਜ ਸ਼੍ਰੀ ਸੰਕਟ ਮੋਚਨ ਮੰਦਰ ਹਨੂਮਾਨ ਜੀ ਇੱਥੇ ਪ੍ਰਿੰਜਾ ਜੀ ਦੇ ਅੱਜ ਸਾਰੀ ਦੁਸਹਿਰਾ ਕਮੇਟੀ ਦੀ ਮੀਟਿੰਗ ਹੋਈ ਹੈ। ਜਿੱਦਾਂ ਹਰ ਸਾਲ ਦੀ ਤਰ੍ਹਾਂ ਧਾਰੀਵਾਲ ਮਿਲ ਗਰਾਊਂਡ ਵਿੱਚ ਦੁਸਹਿਰਾ ਮਨਾਇਆ ਜਾਂਦਾ ਹੈ। ਸਾਡੇ ਵਾਈਸ ਪ੍ਰਧਾਨ, ਸੀਨੀਅਰ ਵਾਈਸ ਪ੍ਰਧਾਨ ਐਡਵੋਕੇਟ ਰਕੇਸ਼ ਰਣੀਆ ਜੀ, ਪ੍ਰਿੰਜਾ ਜੀ, ਮਿੱਠੂ ਜੀ, ਸਾਡੇ ਸਲਵਾਨ ਸਾਹਿਬ ਤਹਿਸੀਲਦਾਰ ਸਾਹਿਬ, ਦੀਪਕ ਰਿੰਟੂ ਜੀ ਵਾਈਸ ਪ੍ਰਧਾਨ ਕਮੇਟੀ, ਦਰਸ਼ੀ ਅੰਕਲ, ਨਰੈਣ ਮਲਹੋਤਰਾ ਜੀ, ਅਭੀ ਜੀ, ਮੋਂਟੂ ਜੀ, ਬੰਟੀ ਜੀ, ਜਤਿੰਦਰ ਸ਼ਰਮਾ ਜੀ, ਦੁੱਗਲ ਸਾਹਿਬ ਸਾਡੇ ਕਮੇਟੀ ਦੇ ਪ੍ਰਧਾਨ ਵੀ ਨੇ ਸ਼ਹਿਰ ਦੇ। ਸਾਰੇ ਆਪਾਂ ਅੱਜ ਇਕੱਠੇ ਹੋਏ ਆ। ਜਿਸ ਤਰ੍ਹਾਂ ਹਰ ਸਾਲ ਅਸੀਂ ਦੁਸਹਿਰਾ ਮਨਾਉਂਦੇ ਆ, ਇਸੇ ਵਾਰ ਅਸੀਂ ਨੌਜਵਾਨਾਂ ਸਾਰਿਆਂ ਦੀ ਜਿਹੜੀ ਡਿਊਟੀ, ਸਾਰਿਆਂ ਦੀ ਵੱਖ-ਵੱਖ ਡਿਊਟੀਆਂ ਲਾਈਆਂ ਤੇ ਅੱਜ ਸਾਡੇ ਕੁਨਾਲ ਚੱਡਾ ਜੀ ਨੇ ਧਾਰੀਵਾਲ ਤੋਂ, ਉਹਨਾਂ ਨੂੰ ਦੁਸਹਿਰਾ ਕਮੇਟੀ ਦਾ ਵਾਈਸ ਪ੍ਰਧਾਨ ਥਾਪਿਆ ਸਾਰਿਆਂ ਦੀ ਸਹਿਮਤੀ ਨਾਲ। ਤੇ ਆਉਣ ਵਾਲਾ ਜਿਹੜਾ ਦੁਸਹਿਰਾ, ਉਹਨੂੰ ਕਿਸ ਤਰ੍ਹਾਂ ਮੈਨੇਜ ਕੀਤਾ ਜਾਏ, ਕਿੱਦਾਂ ਡਿਊਟੀਆਂ ਲਾਈਆਂ ਜਾਣ, ਸਾਰਿਆਂ ਨੇ ਸਲਾਹ ਕੀਤੀ ਹੈ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਅਸੀਂ ਇਹ ਬੇਨਤੀ ਕਰਦੇ ਹਾਂ ਕਿ ਦੋ ਅਕਤੂਬਰ ਵੀਹ ਸੌ ਪੱਚੀ ਨੂੰ ਦਿਨ ਵੀਰਵਾਰ ਮਿਲ ਗਰਾਊਂਡ ਧਾਰੀਵਾਲ ਵਿਖੇ ਦੁਸ਼ਹਿਰਾ ਕਮੇਟੀ ਦੇ ਪ੍ਰਧਾਨ ਹਨੀ ਮਹਾਜਨ ਜੀ ਦੀ ਰਹਿਨੁਮਾਈ ਵਿੱਚ ਦੁਸ਼ਹਿਰਾ ਹਰ ਸਾਲ ਦੀ ਤਰ੍ਹਾਂ ਬੜੇ ਹੀ ਧੂਮਧਾਮ ਦੇ ਨਾਲ ਮਨਾਇਆ ਜਾਏਗਾ। ਇਸ ਵਾਰ ਅਸੀਂ ਅੱਜ ਜਿਹੜੀ ਪਲੇਠੀ ਮੀਟਿੰਗ ਸਾਡੀ ਸ਼੍ਰੀ ਸੰਕਟ ਮੋਚਨ ਹਨੂਮਾਨ ਜੀ ਮੰਦਿਰ ਵਿਖੇ ਹੋਈ ਹੈ, ਅਸੀਂ ਕੁਨਾਲ ਚੱਡਾ ਜੀ ਨੂੰ ਵਾਈਸ ਪ੍ਰਧਾਨ ਦੀ ਜ਼ਿੰਮੇਵਾਰੀ ਵੀ ਕਮੇਟੀ ਵੱਲੋਂ ਦਿੱਤੀ ਗਈ ਹੈ। ਇਸ ਸਾਲ ਅਸੀਂ ਜਿਹੜੇ ਸਾਡੇ ਜਿਹੜੇ ਅਸੀਂ ਤਿੰਨ ਬੁੱਤ ਬਣਾਉਂਦੇ ਆ, ਰਾਵਣ, ਮੇਘਨਾਥ, ਕੁੰਭਕਰਨ ਦੇ, ਰਾਵਣ ਦਾ ਬੁੱਤ ਜਿਹੜਾ ਵੀਹ ਫੁੱਟ ਅਸੀਂ ਹੋਰ ਉੱਚਾ ਬਣਾਵਾਂਗੇ, ਕੁੰਭਕਰਨ, ਮੇਘਨਾਥ ਦੇ ਬੁੱਤ ਜਿਹੜੇ ਦਸ ਦਸ ਫੁੱਟ ਹੋਰ ਉੱਚੇ ਬਣਾਏ ਜਾਣਗੇ। ਅਹ ਜਿਹੜੀ ਆ ਲਾਈਟਿੰਗ ਦਾ ਸਿਸਟਮ ਹੈ, ਅਸੀਂ ਅੰਮ੍ਰਿਤਸਰ ਤੋਂ ਐਰਕੀ ਸਪੈਸ਼ਲ ਲਾਈਟ ਵਾਲੇ ਜਿਹੜੇ ਹੈਗੇ ਆ, ਉਹਨਾਂ ਨਾਲ ਗੱਲ ਕਰ ਰਹੇ ਆ ਤੇ ਇੱਕ ਨਵੀਂ ਤਰ੍ਹਾਂ ਦੀ ਲਾਈਟਿੰਗ ਸਿਸਟਮ ਜਿਹੜਾ ਹੈਗਾ ਗਰਾਊਂਡ ਦੇ ਆਲੇ ਦੁਆਲੇ ਦੁਸ਼ਹਿਰੇ ਵਾਲੇ ਦਿਨ ਕਰਵਾਇਆ ਜਾਵੇਗਾ। ਤੇ ਸਾਰੀ ਸੰਗਤ ਨੂੰ, ਧਾਰੀਵਾਲ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦੇ ਆ ਕਿ ਵੱਧ ਤੋਂ ਵੱਧ ਸਹਿਯੋਗ ਦੁਸ਼ਹਿਰਾ ਕਮੇਟੀ ਦੇ ਨਾਲ ਕਰਨ। ਦੋ ਅਕਤੂਬਰ ਨੂੰ ਮਿਲ ਗਰਾਊਂਡ ਧਾਰੀਵਾਲ ਵਿਖੇ ਪਹੁੰਚ ਕੇ ਦੁਸ਼ਹਿਰੇ ਦੇ ਤਿਉਹਾਰ ਦਾ ਆਨੰਦ ਮਾਣਨ, ਪ੍ਰਭੂ ਸ਼੍ਰੀ ਰਾਮ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ ਤੇ ਦੁਸ਼ਹਿਰਾ ਕਮੇਟੀ ਦੇ ਨਾਲ ਜਿੰਨਾ ਹੋ ਸਕਦਾ ਵੱਧ ਤੋਂ ਵੱਧ ਸਹਿਯੋਗ ਕਰੋ। ਜੈ ਸ਼੍ਰੀ ਰਾਮ।
ਸਾਰੇ ਕਿਰਪਾ ਕਰੇ।
ਜੈ ਸ਼੍ਰੀ ਰਾਮ ਜੀ। ਮੈਂ ਨਗਰ ਕੌਂਸਲ ਪ੍ਰਧਾਨ ਸਾਰੇ ਸ਼ਹਿਰ ਵਾਸੀਆਂ ਦੇ ਅੱਗੇ ਅਪੀਲ ਕਰਦਾ ਵੀ ਅਸੀਂ ਸਾਰੇ ਇਕੱਠੇ ਦੁਸ਼ਹਿਰਾ ਜਿਹੜਾ ਦੋ ਅਕਤੂਬਰ ਨੂੰ ਵੀਰਵਾਰ ਵੀਹ ਸੌ ਪੱਚੀ ਨੂੰ ਅਸੀਂ ਬੜੀ ਧੂਮਧਾਮ ਨਾਲ ਮਨਾਵਾਂਗੇ। ਸਾਡੇ ਪ੍ਰਧਾਨ ਸ਼੍ਰੀ ਹਨੀ ਮਹਾਜਨ ਜੀ, ਉਹਨਾਂ ਦੇ ਰਹਿਨੁਮਾਈ ਹੇਠ ਇਹ ਦੁਸ਼ਹਿਰਾ ਪਿਛਲੀ ਵਾਰੀ ਵੀ ਬੜਾ ਵਧੀਆ ਮਨਾਇਆ ਸੀ ਤੇ ਐਰਕਾਂ ਅਸੀਂ ਉਹਦੇ ਨਾਲ ਵੀ ਵਧੀਆ, ਕਿਉਂਕਿ ਬੜਾ ਅੱਛਾ ਇੰਤਜ਼ਾਮ ਕੀਤਾ ਪਿਆ ਗਿਆ ਉੱਥੇ ਲਾਈਟਿੰਗ ਦਾ, ਇੱਥੋਂ ਤੱਕ ਕਿ ਖਾਣ ਪੀਣ ਦਾ ਵੀ, ਲੰਗਰ ਵੀ ਤਰ੍ਹਾਂ ਤਰ੍ਹਾਂ ਦੇ ਉੱਥੇ ਲੱਗਣਗੇ। ਤੇ ਮੈਂ ਸਾਰੇ ਸ਼ਹਿਰ ਵਾਸੀਆਂ ਦੇ ਅੱਗੇ ਅਪੀਲ ਕਰਦਾ ਵੀ ਅਸੀਂ ਧੁਮ ਧਮਾ ਕੇ ਅਸੀਂ ਆਈਏ ਉੱਥੇ ਤੇ ਪ੍ਰਭੂ ਰਾਮ ਜੀ ਦੇ ਗੁਣਗਾਨ ਗਾਈਏ, ਦੁਸ਼ਹਿਰਾ ਮਨਾਈਏ।